ਤੇਰੀ ਮੇਰੀ ਨਹੀਂਓ ਨਿਭਣੀ, ਨਹੀਂਓ ਇੱਕ ਕੱਪ ਚਾਹ ਦਾ ਬਣਾਉਣਾ, ਤੇਰੀ ਮੇਰੀ ਨਹੀਂਓ ਨਿਭਣੀ। ਤੇ ਮੈਂ ਪਿੰਡ ਦੀ ਤੂੰ ਸ਼ਹਿਰੀਆ ਖਲਾਉਣਾ, ਤੇਰੀ ਮੇਰੀ ਨਹੀਂਓ ਨਿਭਣੀ। ਤੇ ਮੈਂ ਪਿੰਡ ਦੀ ਤੂੰ ਸ਼ਹਿਰੀਆ ਖਲਾਉਣਾ, ਤੇਰੀ ਮੇਰੀ ਨਹੀਂਓ ਨਿਭਣੀ। ਜੇ ਮੈਂ ਪਿੰਡ ਘਰ ਤੇ ਮੈਂ ਸਾਦਾ ਸੂਟ ਪਾਉਂਦੀ ਸਾਂ, ਮਾਪਿਆਂ ਦੇ ਘਰ ਤੇ ਮੈਂ
ਸਾਦਾ ਸੂਟ ਪਾਉਂਦੀ ਸਾਂ।
ਸਾੜੀ ਲਾ ਕੇ ਮੈਂ
ਢਿੱਡ ਨੀ ਵਿਖਾਉਣਾ, ਤੇਰੀ ਮੇਰੀ ਨਹੀਂਓ ਨਿਭਣੀ।
ਸਾੜੀ ਲਾ ਕੇ
ਮੈਂ ਢਿੱਡ ਨੀ ਵਿਖਾਉਣਾ, ਤੇਰੀ ਮੇਰੀ ਨਹੀਂਓ ਨਿਭਣੀ।
ਵੇ ਮੈਂ ਪਿੰਡ ਦੀ
ਤੂੰ ਸ਼ਹਿਰੀਆ ਖਲਾਉਣਾ, ਤੇਰੀ ਮੇਰੀ ਨਹੀਂਓ ਨਿਭਣੀ। ਵੇ ਮੈਂ ਪਿੰਡ ਦੀ ਤੂੰ ਸ਼ਹਿਰੀਆ ਖਲਾਉਣਾ, ਤੇਰੀ ਮੇਰੀ ਨਹੀਂਓ ਨਿਭਣੀ।
ਮਾਪਿਆਂ ਦੇ ਘਰ ਮੈਂ ਪੰਜਾਬੀ ਜੁੱਤੀ ਪਾਉਂਦੀ ਸਾਂ,
ਮਾਪਿਆਂ ਦੇ ਘਰ ਮੈਂ ਪੰਜਾਬੀ ਜੁੱਤੀ ਪਾਉਂਦੀ ਸਾਂ।
ਸੈਂਡਲ ਪਾ ਕੇ ਤੇ ਗਿੱਟਾ ਨੀ
ਤੜਾਉਣਾ, ਤੇਰੀ ਮੇਰੀ ਨਹੀਂਓ ਨਿਭਣੀ। ਸੈਂਡਲ ਪਾ ਕੇ ਮੈਂ ਗਿੱਟਾ ਨੀ ਤੜਾਉਣਾ, ਤੇਰੀ ਮੇਰੀ ਨਹੀਂਓ ਨਿਭਣੀ।
ਬਣਾ ਲਓ ਪਿੰਡ ਦੀ ਤੂੰ ਸ਼ਹਿਰੀਆ ਖਲਾਉਣਾ,
ਤੇਰੀ ਮੇਰੀ ਨਹੀਂਓ ਨਿਭਣੀ।
ਮੈਂ ਪਿੰਡ ਦੀ
ਤੂੰ ਸ਼ਹਿਰੀਆ ਖਲਾਉਣਾ, ਤੇਰੀ ਮੇਰੀ ਨਹੀਂਓ ਨਿਭਣੀ।
ਮਾਪਿਆਂ ਦੇ ਘਰ ਤੇ ਮੈਂ ਛੰਨਾ ਸਾਡੀ ਵੀ ਹਾਜ਼ਰੀ ਲਾ ਦੇ। ਮਾਪਿਆਂ ਦੇ ਘਰ ਤੇ ਮੈਂ ਛੰਨਾ ਸਾਗ
ਮਾਪਿਆਂ ਦੇ
ਬਰਗਰ ਪੀਜ਼ਾ ਬਣਾਉਣਾ, ਤੇਰੀ ਮੇਰੀ ਨਹੀਂਓ ਨਿਭਣੀ। ਨਹੀਂਓ ਬਰਗਰ ਪੀਜ਼ਾ ਬਣਾਉਣਾ, ਤੇਰੀ ਮੇਰੀ ਨਹੀਂਓ ਨਿਭਣੀ। ਤੇ ਮੈਂ ਪਿੰਡ ਦੀ ਤੂੰ ਸ਼ਹਿਰੀਆ ਖਲਾਉਣਾ, ਤੇਰੀ ਮੇਰੀ ਨਹੀਂਓ ਨਿਭਣੀ।
ਮਾਪਿਆਂ ਦੇ ਘਰ ਮੈਂ ਛੰਨਾ ਸਾਗ, ਦੁਬਾਰਾ। ਮਾਪਿਆਂ ਦੇ ਘਰ ਮੈਂ ਛੰਨਾ ਸਾਗ ਖਾਂਦੀ ਸਾਂ।
ਨਹੀਂਓ ਬਰਗਰ ਪੀਜ਼ਾ ਬਣਾਉਣਾ,
ਤੇਰੀ ਮੇਰੀ ਨਹੀਂਓ ਨਿਭਣੀ।
ਨਹੀਂਓ ਬਰਗਰ ਪੀਜ਼ਾ ਬਣਾਉਣਾ,
ਤੇਰੀ ਮੇਰੀ ਨਹੀਂਓ ਨਿਭਣੀ।
ਤੇ ਮੈਂ ਪਿੰਡ ਦੀ ਤੂੰ ਸ਼ਹਿਰੀਆ
ਖਲਾਉਣਾ, ਤੇਰੀ ਮੇਰੀ ਨਹੀਂਓ ਨਿਭਣੀ।
ਤੇ ਮੈਂ ਪਿੰਡ ਦੀ
ਤੂੰ ਸ਼ਹਿਰੀਆ ਖਲਾਉਣਾ, ਤੇਰੀ ਮੇਰੀ ਨਹੀਂਓ ਨਿਭਣੀ।
ਮਾਪਿਆਂ ਦੇ ਘਰ ਤੇ ਮੈਂ ਸਾਦੀ ਗੁੱਤ ਕਰਦੀ ਸਾਂ, ਮਾਪਿਆਂ ਦੇ ਘਰ ਤੇ ਮੈਂ ਸਾਦੀ ਗੁੱਤ ਕਰਦੀ ਸਾਂ। ਇੱਥੇ ਆ ਕੇ ਮੈਂ ਪਟੇ ਦੀ
ਨਹੀਂ।
ਜੂੜਾ ਕਰਕੇ ਮੈਂ ਲਾਟੂ ਨੀ ਜਗਾਉਣਾ, ਤੇਰੀ ਮੇਰੀ ਨਹੀਂ ਨਿਭਣੀ। ਜੂੜਾ ਕਰਕੇ ਮੈਂ ਲਾਟੂ ਨੀ ਜਗਾ
ਪੀਂਦੀ ਸਾਂ, ਮਾਪਿਆਂ ਦੇ ਘਰ ਤੇ ਮੈਂ ਜੱਗ ਚਾਹ ਪੀਂਦੀ ਸਾਂ। ਤੁਸਾਂ ਇੱਕੋ ਕੱਪ ਵੇ ਬਣਾਉਣਾ, ਤੇਰੀ ਮੇਰੀ ਨਹੀਂ ਤੁਸੀਂ ਇੱਕੋ ਕੱਪ ਵੇ ਬਣਾਉਣਾ,
ਨਿਭਣੀ। ਤੇਰੀ ਮੇਰੀ ਨਹੀਂ ਨਿਭਣੀ।
ਵੇ ਮੈਂ ਪਿੰਡ ਦੀ
ਤੂੰ ਸ਼ਹਿਰੀਆ ਖਡਾਉਣਾ, ਤੇਰੀ ਮੇਰੀ ਨਹੀਂ ਨਿਭਣੀ।
ਵੇ ਮੈਂ
ਪਿੰਡ ਦੀ ਤੂੰ ਸ਼ਹਿਰੀਆ ਖਡਾਉਣਾ, ਤੇਰੀ ਮੇਰੀ ਨਹੀਂ ਨਿਭਣੀ।
ਮਾਪਿਆਂ ਦੇ ਘਰ ਤੇ ਮੈਂ ਛੰਨਾ ਦੁੱਧ ਪੀਂਦੀ ਸਾਂ।
ਮਾਪਿਆਂ ਦੇ ਘਰ ਮੈਂ ਛੰਨਾ ਦੁੱਧ ਪੀਂਦੀ ਸਾਂ।
ਤੁਸੀਂ ਇੱਕੋ ਪਾਈਆ ਵੇ ਮਗਾਉਣਾ, ਤੇਰੀ ਮੇਰੀ ਨਹੀਂਓ ਨਿਭਣੀ। ਤੁਸੀਂ ਇੱਕੋ ਪਾਈਆ ਵੇ ਮਗਾਉਣਾ,
ਤੇਰੀ ਮੇਰੀ ਨਹੀਂ ਨਿਭਣੀ।
ਵੇ ਮੈਂ ਪਿੰਡ ਦੀ ਤੂੰ ਸ਼ਹਿਰੀਆ ਖਡਾਉਣਾ,
ਤੇਰੀ ਮੇਰੀ ਨਹੀਂ ਨਿਭਣੀ।
ਵੇ ਮੈਂ ਪਿੰਡ ਦੀ ਤੂੰ
ਸ਼ਹਿਰੀਆ ਖਡਾਉਣਾ, ਤੇਰੀ ਮੇਰੀ ਨਹੀਂ ਨਿਭਣੀ।